ਮਾਮਲਾ ਅੱਠ ਅਕਤੂਬਰ ਦੋ ਹਜ਼ਾਰ ਉੱਨੀ ਦਾ, ਜਿੱਥੇ ਕਿ ਨੌਜਵਾਨ ਦੀ ਲਾਸ਼ ਇੱਕ ਨਹਿਰ ਦੇ ਕਿਨਾਰੇ ਮਿਲਦੀ ਹੈ। ਪੂਰਾ ਮਾਮਲਾ ਅ, ਜਾਣਨ ਦੇ ਲਈ ਸਾਡੇ ਨਾਲ ਉਹਨਾਂ ਦੇ ਮਦਰ ਨੇ, ਗੱਲਬਾਤ ਕਰਾਂਗੇ। ਮਾਤਾ ਜੀ, ਬੇਟੇ ਦੀ ਲਾਸ਼ ਨਹਿਰ ਕਿਨਾਰੇ ਮਿਲਦੀ ਹੈ, ਕੀ ਕੁਝ ਮਾਮਲਾ ਰਿਹਾ ਸੀ ਸਾਰਾ?
ਹਾਂਜੀ।
ਅਗਰ ਅ, ਗੱਲ ਕਰੀਏ ਬੇਟੇ ਦੀ, ਬੇਟਾ ਕੀ ਕੁਝ ਕਰਦਾ ਸੀ, ਕਿੱਥੇ ਪੜ੍ਹਦਾ ਸੀ, ਕੀ ਸਾਰਾ ਮਾਮਲਾ ਸੀ?
ਬੇਟਾ, ਇਹ ਬਚਿੱਤਰ ਨਗਰ ਗਿੱਲ ਪਿੰਡ ਨਾ ਇੱਕ ਲੁਧਿਆਣਾ 'ਚ, ਉੱਥੇ ਇੱਕ ਕਮਰੇ ਵਿੱਚ ਰਹਿੰਦੇ ਸੀ, ਉਹਨੂੰ ਪੀਜੀ ਬੋਲਦੇ ਆ। ਛੇ ਛੇ ਮੁੰਡੇ, ਸੱਤਵਾਂ ਮੇਰਾ ਬੇਟਾ ਸੀਗਾ। ਉਹ ਜਿਹੜੇ ਛੇ ਮੁੰਡੇ ਸੀ, ਉਹਨਾਂ ਵਿੱਚ ਦੋ ਮੁੰਡੇ ਮੇਰੇ ਵੱਡੇ ਬੇਟੇ ਦੇ ਦੋਸਤ ਆ, ਉਹਨਾਂ ਦੀ ਸਾਡੇ ਘਰ ਆਉਣੀ ਜਾਣੀ ਸੀ। ਹਰਸਿਮਰਨ ਪਿੰਡ ਰਾਮਾ ਤੇ ਅਮਨਦੀਪ ਪਿੰਡ ਬਾਂਦਰਾ, ਜ਼ਿਲ੍ਹਾ ਮੋਗਾ ਦੋਨਾਂ ਦਾ। ਉਹ ਸਾਡੇ ਘਰੇ ਬਹੁਤ ਜ਼ਿਆਦਾ ਆਉਂਦੇ ਜਾਂਦੇ ਸੀਗੇ ਤੇ ਸਾਡੀ ਮੇਰੇ ਵੱਡੇ ਬੇਟੇ ਦੀ ਮੈਰਿਜ ਤੇ ਵੀ ਆਏ। ਮੇਰੇ ਹਸਬੈਂਡ ਬਿਮਾਰ ਲੀਵਰ ਪੇਸ਼ੈਂਟ ਸੀਗੇ, ਬੈੱਡ ਸਵਾਰ ਸੀਗੇ ਤੇ ਮੇਰੇ ਬੇਟੇ ਦੀ ਬਾਰ੍ਹਵੀਂ ਤਾਂ ਕੀਤੀ ਹੋਈ ਸੀ ਦਿਆ ਸਿੰਘ ਦੀ, ਪਰ ਤੁਹਾਨੂੰ ਪਤਾ ਵੀ ਕੰਡੀਸ਼ਨ ਘਰ ਦੀ ਡਾਊਨ ਹੋ ਗਈ ਜਦੋਂ ਜ਼ਿਆਦਾ ਇਹ ਬੈੱਡ ਤੇ ਪੈ ਗਏ ਮੁਖੀ ਬੰਦੇ ਘਰ ਦੇ, ਤੇ ਔਰ ਮੇਰਾ ਬੇਟਾ ਬਾਹਰ ਨੂੰ ਚਲਾ ਗਿਆ ਵੱਡਾ ਕੈਨੇਡਾ 'ਚ। ਤੇ ਫਿਰ ਜਦੋਂ ਹੁਣ ਸਥਿਤੀ ਘਰ ਦੀ ਸਹੀ ਹੋਈ ਤਾਂ ਦਿਆ ਸਿੰਘ ਕਹਿੰਦਾ ਵੀ ਬਾਪੂ, ਮੈਂ ਮੈਡੀਕਲ ਦੀ ਬਾਰ੍ਹਵੀਂ ਹੀ ਕਰਨੀ ਆ। ਉਧਰੋਂ ਮੇਰਾ ਬੇਟਾ ਵਿਆਹ ਕਰਾਉਣ ਆ ਗਿਆ ਤੇ ਇਹ ਬੇ- ਇਹ ਜਿਹੜੇ ਯਾਰ ਦੋਸਤ ਆ ਮੇਰੇ ਬੇਟੇ ਦੇ ਦੋਨੇ, ਇਹਨਾਂ 'ਚ ਦੋ ਜਣੇ ਵਿਆਹ ਤੇ ਆ ਗਏ। ਚਲੋ ਬੇਟਾ, ਰਲੇ ਮਿਲੇ ਬੱਚੇ ਆ, ਇਹਨਾਂ ਦੀ ਯਾਰੀ ਦੋਸਤੀ ਸੀਗੀ ਮੇਰੇ ਕੈਂਗ ਨਾਲ, ਦਿਆ ਸਿੰਘ ਉਰਫ ਕੈਂਗ ਇਹਦਾ ਨਾਮ ਸੀ। ਤੇ ਇਹ ਕੈਂਗ ਨੂੰ ਕਹਿੰਦੇ ਵੀ ਤੂੰ ਮੈਡੀਕਲ ਦੀ ਬਾਰ੍ਹਵੀਂ ਕਰਨੀ, ਸਾਡੇ ਨਾਲ ਹੀ ਚੱਲ, ਉੱਥੇ ਕਰ, ਉੱਥੇ ਪੀਜੀ 'ਚ। ਪਹਿਲਾਂ ਵੀ ਇਹ ਆਉਂਦੇ ਜਾਂਦੇ ਸੀ, ਮੇਰਾ ਕੈਂਗ ਵੀ ਜਾ ਵੜਦਾ ਸੀ ਇਹਨਾਂ ਕੋਲੇ, ਬਹੁਤ ਗੂੜ੍ਹੀ ਯਾਰੀ ਸੀ ਇਹਨਾਂ ਦੀ ਮੇਰੇ ਵੱਡੇ ਬੇਟੇ ਦਾ ਕਰਕੇ। ਤੇ ਇਹ ਚਲਾ ਗਿਆ ਉੱਥੇ, ਬਾਰ੍ਹਵੀਂ ਮੈਡੀਕਲ ਦੀ ਕਰਨੀ ਸੀ, ਜਿਹਦੇ ਕੋਲੇ ਸਾਡੇ ਕੋਲੇ ਰੋਲ ਨੰਬਰ ਆ, ਸਬੂਤ ਆ, ਸਾਰੇ ਕੋਲ ਸਬੂਤ ਆ। ਇਹਨਾਂ ਨੂੰ ਪੂਰਾ ਇੱਕ ਸਾਲ ਹੋ ਗਿਆ ਸੀ ਰਹਿੰਦਿਆਂ ਨੂੰ। ਬੇਟਾ, ਅੱਠ ਅਕਤੂਬਰ ਦੋ ਹਜ਼ਾਰ ਉੱਨੀ ਨੂੰ, ਉੱਨੀ ਦੀ ਰਾਤ ਨੂੰ ਇਹਦਾ ਮਰਡਰ ਹੋ ਜਾਂਦਾ ਏ, ਕਤਲ ਹੁੰਦਾ ਮੇਰੇ ਬੇਟੇ ਦਾ। ਤੇ ਸਾਰੇ ਮੁੰਡੇ ਬੇਟਾ ਸੰਸਕਾਰ ਤੇ ਆਏ, ਪਰ ਆਏ ਸੰਸਕਾਰ ਹੋਣ ਤੋਂ ਬਾਅਦ 'ਚ ਅਸੀਂ ਜਦੋਂ ਵਾਪਸ ਆ ਰਹੇ ਆ ਨਾ, ਉਸ ਟਾਈਮ ਆਉਂਦੇ ਆ। ਮੈਂ ਇਹਨੂੰ ਅਮਨ, ਮੈਨੂੰ ਸਾਡੇ ਪਿੰਡ ਦੇ ਲੇਡੀਜ਼ ਸਾਰੀਆਂ ਮੇਰੇ ਘਰਾਂ ਦੀਆਂ ਭੈਣਾਂ ਨੇ ਮੈਨੂੰ ਸਾਡੇ ਬਾਹਰ ਕੁਰਸੀ ਤੇ ਬਿਠਾ ਦਿੱਤਾ, ਕਿਉਂਕਿ ਦੁੱਖ ਬਹੁਤ ਵੱਡਾ ਸੀਗਾ। ਤੇ ਮੈਂ ਇਹਨੂੰ ਆਵਾਜ਼ ਮਾਰੀ ਅਮਨਦੀਪ ਨੂੰ ਔਰ ਹਰਸਿਮਰਨ ਨੂੰ, ਮੈਂ ਕਿਹਾ ਬੇਟਾ, ਮੇਰੇ ਬੇਟੇ ਦਾ ਕਤਲ ਹੋਇਆ ਆਪਣੇ ਦਿਆਲ ਸਿੰਘ ਦਾ, ਕਿਹਨੇ ਕਤਲ ਕੀਤਾ? ਤੇ ਜਿਹੜਾ ਅਮਨਦੀਪ ਪਿੰਡ ਬਾਂਦਰਾਂ, ਇਹ ਮੇਰੇ ਪੈਰਾਂ 'ਚ ਬਹਿ ਗਿਆ ਬੇਟਾ, ਮੇਰੀਆਂ ਮਿੰਨਤਾਂ ਕਰਨ ਲੱਗ ਗਿਆ ਹੱਥ ਜੋੜ ਕੇ, ਮਾਤਾ ਕਤਲ ਨਾ ਕਹੋ ਤੁਸੀਂ, ਕਤਲ ਨਾ ਕਹੋ। ਮੈਂ ਕਿਹਾ ਕਿਉਂ ਨਾ ਕਹੀਏ, ਕਤਲ ਹੋਇਆ। ਪਰ ਬੇਟਾ ਮੈਂ ਸੱਚ ਬੋਲਦੀ ਹਾਂ ਕਿ ਸਾਨੂੰ ਇਹਨਾਂ ਤੇ ਵਿਸ਼ਵਾਸ ਸੀ ਕਿ ਇਹਨਾਂ ਨੇ ਕਤਲ ਨਹੀਂ ਕੀਤਾ, ਕਿਉਂਕਿ ਸਾਡੇ ਘਰ ਸਾਡਾ ਪਿਆਰ ਸੀਗਾ, ਸਾਡੇ ਵਿਆਹ 'ਚ ਕਰਤਾ ਧਰਤਾ ਇਹ ਸੀਗੇ। ਤੇ ਜਦੋਂ ਜਦੋਂ ਬੇਟਾ ਇਹ ਮੇਰੀਆਂ ਮਿੰਨਤਾਂ ਕਰਨ ਲੱਗ ਗਿਆ, ਸਾਨੂੰ ਸ਼ੱਕ ਪੈ ਗਈ ਇਹਨਾਂ ਤੇ। ਤੇ ਅਸੀਂ ਪੁਲਿਸ ਨੂੰ ਜਦੋਂ ਬੋਡੀ ਲਈ ਹੈ ਨਾ, ਪੁਲਿਸ ਨੇ ਸਾਡੇ ਘਰ ਦੇ, ਇਹ ਮੇਰੇ ਹਸਬੈਂਡ ਲੀਵਰ ਪੇਸ਼ੈਂਟ ਸੀ ਤਾਂ ਬੈੱਡ ਸਵਾਰ ਸੀਗੇ, ਤੇ ਮੇਰੇ ਵੱਡੇ ਵੀਰ ਜੀ ਦੇ ਬੇਟੇ ਗਏ ਸੀ ਤਿੰਨ, ਉਹਨਾਂ ਨੂੰ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਹੀ ਬੋਡੀ ਦਿੱਤੀ ਆ। ਕਹਿੰਦੇ ਵੀ ਇੱਕ ਸੌ, ਚਲੋ ਜਦੋਂ ਹੈਪਨ ਕੋਈ ਨਹੀਂ ਜ਼ਿੰਦਗੀ 'ਚ ਲਾਈਫ 'ਚ ਦੇਖਿਆ, ਨਹੀਂ ਪਤਾ ਲੱਗਦਾ ਬੱਚਿਆਂ ਨੂੰ, ਉਹਨਾਂ ਨੇ ਸਾਈਨ ਕੀਤੇ ਆ। ਤੇ ਪਰ ਇਹ ਤਾਂ ਪੁਲਿਸ ਦਾ ਕੰਮ ਸੀ ਨਾ, ਜਦੋਂ ਗਲੇ ਦੀ ਹੱਡੀ ਟੁੱਟੀ ਹੈ, ਕਿੰਨੇ ਮੈਂ ਸਬੂਤ ਦਿਖਾ ਰਹੀ ਹਾਂ, ਤੇ ਇਹਦਾ ਪੁਲਿਸ ਦਾ ਕੰਮ ਸੀ, ਇੱਕ ਸੌ ਚੁਹੱਤਰ ਦੀ ਕਾਰਵਾਈ ਨਹੀਂ ਕਰਨੀ ਸੀਗੀ। ਤੇ ਉਸ ਤੋਂ ਬਾਅਦ ਬੱਚਿਆਂ ਨੇ ਰੌਲਾ ਪਾ ਲਿਆ ਕਿ ਇਹਦੇ ਗਲੇ ਦੀ ਹੱਡੀ ਟੁੱਟੀ ਹੋਈ ਆ ਤੇ ਇਹਦੀ ਬਾਡੀ ਸਾਰੀ ਮਿੱਟੀ ਨਾਲ ਲਿਬੜੀ ਹੋਈ ਆ, ਇਹਦੇ ਪੈਰ ਰਗੜੇ ਹੋਏ ਆ, ਇਹਦਾ ਕਤਲ ਆ। ਤਾਂ ਪੁਲਿਸ ਕਹਿੰਦੀ ਵੀ ਕੋਈ ਗੱਲ ਨਹੀਂ, ਵੀ ਆਪਾਂ ਐਂ ਕਰੋ, ਤੁਸੀਂ ਕੱਲ੍ਹ ਨੂੰ ਆਇਓ, ਜੇ ਤੁਸੀਂ ਧਰਨਾ ਲਾਓਗੇ ਤਾਂ ਅਸੀਂ ਧਰਨੇ 'ਚ ਹੀ ਰੁੱਝ ਜਾਂਗੇ, ਤੇ ਤੁਸੀਂ ਐਂ ਕਰੋ ਵੀ ਕੱਲ੍ਹ ਨੂੰ ਆਇਓ, ਆਪਾਂ ਅਣਪਛਾਤਿਆਂ 'ਤੇ ਐਫ ਆਈ ਆਰ ਦਰਜ ਕਰ ਲਾਂਗੇ। ਦੂਸਰੇ ਦਿਨ ਬੇਟਾ, ਹਾਲਾਂਕਿ ਮੇਰਾ ਪੁੱਤਰ ਗਿਆ ਏ, ਮੈਂ ਵੀ ਨਾਲ ਗਈ ਹਾਂ, ਉੱਥੇ ਮੁੰਡੇ ਵੀ ਮੌਜੂਦਾ ਸੀਗੇ ਛੇ ਦੇ ਛੇ। ਤਾਂ ਇਹ ਇਹਨਾਂ ਨੇ ਮੇਰੇ ਨਾਲ ਬਹੁਤ ਦੁੱਖ ਵੰਡਾਇਆ ਇਹ ਮੁੰਡਿਆਂ ਨੇ, ਮੈਨੂੰ ਕੀ ਪਤਾ ਸੀ ਇਹਨਾਂ ਨੇ ਕਤਲ ਕੀਤਾ, ਮੈਂ ਵੀ ਇਹਨਾਂ ਦਾ ਬਹੁਤ ਪਿਆਰ ਕੀਤਾ। ਚਲੋ ਇਹਨਾਂ ਨੇ, ਪੁਲਿਸ ਨੇ ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਸੀਸੀਟੀਵੀ ਕੈਮਰੇ ਦੇਖ ਲਈਏ। ਇਹਨਾਂ ਨੇ ਲਿਖਤੀ ਰੂਪ 'ਚ ਸਾਨੂੰ ਭਰੋਸਾ ਦਿੱਤਾ ਕਿ ਸੀਸੀਟੀਵੀ ਕੈਮਰੇ ਦੇਖੇ ਜਾਣਗੇ, ਉਹਨਾਂ ਦੇ ਆਧਾਰ 'ਤੇ ਕਾਰਵਾਈ ਹੋਊਗੀ। ਪਹਿਲੀ ਗੱਲ, ਇੱਕ ਮਹੀਨਾ ਸੀਸੀਟੀਵੀ ਕੈਮਰੇ ਨਹੀਂ ਦਿੱਤੇ, ਹਾਲਾਂਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦਾ ਹੱਕ ਸੀ, ਪ੍ਰਮੋਦ ਐਸ ਐਚ ਓ ਸਾਹਿਬ ਦਾ, ਸੰਦੀਪ ਵਡੇਰਾ ਜੀ ਡੀ ਐਸ ਪੀ ਦਾ, ਜਸਕਰਨ ਜੀ ਤੇਜਾ ਜੀ ਪੀ ਪੀ ਐਸ ਆ, ਅੱਜ ਵੀ ਉੱਥੇ ਹੀ ਅੱਜ ਕੱਲ੍ਹ ਵੀ।
ਆਈਓ ਕੌਣ ਸੀਗਾ ਇਸ ਸਾਰੇ ਕੇਸ ਦਾ?
ਆਈਓ ਸੀਗਾ ਜਗਤਾਰ ਸਿੰਘ ਏਐਸਆਈ। ਤੇ ਇਹਨਾਂ ਨੇ ਬੇਟਾ
ਪਰ ਪੁੱਛਿਆ ਨਹੀਂ ਗਿਆ ਤੁਸੀਂ ਵੀ ਅ, ਇੰਨੀ ਲੇਟ ਕਾਹਤੇ ਕਰ ਰਹੇ ਹੋ, ਕਿਉਂਕਿ ਇੱਕ ਮਹੀਨੇ ਬਾਅਦ ਤੁਸੀਂ ਸੀਸੀਟੀਵੀ ਦੇਖ ਰਹੇ ਹੋ।
ਬਸ ਲਾਰੇ, ਬਸ ਲਾਰੇ, ਸਾਨੂੰ ਲਾਰੇ। ਇਹ ਇਹਨਾਂ ਦੇ ਵਿੱਚ ਜਿਹੜਾ ਮੁੱਖ ਮੁਲਜ਼ਮ ਹੈ ਨਾ, ਉਹ ਪ੍ਰਵੀਨ ਗਰਗ ਸਨ ਨਮਨ ਗਰਗ ਸਨ ਆਫ ਪ੍ਰਵੀਨ ਗਰਗ, ਆਹ ਫੋਟੋ ਫੜਿਆ, ਵਾਸੀ ਜੀਰਕਪੁਰ, ਕੋਠੀ ਨੰਬਰ ਪੰਜ ਸੌ ਉਨਾਹਠ ਆ ਸੀਗਾ ਉਹ ਆ ਸੀਗਾ। ਇਹ ਐਕਟਿਵਾ ਦਾ, ਐਕਟਿਵਾ ਇਹਦੀ ਆ, ਇਹ ਆ ਮੇਰਾ ਦਿਆ ਸਿੰਘ ਪਿੱਛੇ ਬੈਠਾ। ਜਦੋਂ ਇਹਨਾਂ ਨੇ ਬੇਟਾ ਕੈਮਰੇ ਆਉਣ ਤਾਂ ਪੁਲਿਸ ਪਛਤਾਉਂਦੀ ਹੈ ਸਾਨੂੰ ਕੈਮਰੇ ਦਿਖਾ ਕੇ। ਪ੍ਰਮੋਦ ਐਸ ਐਚ ਓ ਨੇ ਸਾਨੂੰ ਕੈਮਰੇ ਦਿਖਾਏ ਤਾਂ ਅਸੀਂ ਇਹਨਾਂ ਨੂੰ ਪਛਾਣਿਆ। ਮੈਂ ਕਿਹਾ ਇਹ ਤਾਂ ਹੈਰੀ ਆ, ਆ ਸੀਗਾ ਹੈਰੀ। ਮੈਂ ਕਿਹਾ ਇਹ ਹੈਰੀ ਆ, ਆ ਹਰਸਿਮਰਨ ਆ। ਮੈਂ ਕਿਹਾ ਆਹ ਤਾਂ ਹੈਰੀ ਆ, ਆ ਕਿਵੇਂ ਹੈਰੀ ਆ ਗਿਆ? ਆ ਹਰਸਿਮਰਨ ਆ, ਆ ਕਸ਼ਯਪ ਆ ਜਾ ਰਿਹਾ, ਤੇ ਆ ਮੇਰਾ ਬੇਟਾ ਤੇ ਨਮਨ ਗਰਗ ਆ, ਇਹ ਇੱਥੇ ਕਿਵੇਂ ਆ ਗਏ? ਹਾਲਾਂਕਿ ਇਹ ਤਾਂ ਮੇਰੇ ਬੇਟੇ ਨੂੰ ਕਹਿ ਕੇ ਪਰਸੋਂ ਦੇ ਗਏ ਹੋਏ ਆ। ਜੋ ਸੱਚ ਆ ਉਹ ਸੱਚ ਆ ਬੇਟਾ। ਇਹਨਾਂ ਨੇ ਦਿਖਾਵਾ ਕੀਤਾ, ਮੇਰੇ ਬੇਟੇ ਨੂੰ ਇਹ ਦੋ ਦਿਨ ਪਹਿਲਾਂ ਕਹਿ ਰਹੇ ਆ ਕਿ ਅਸੀਂ ਜਾ ਰਹੇ ਹਾਂ, ਇਹ ਗਏ ਵੀ ਆ। ਫਿਰ ਇਹ ਉਸ ਇਹਨਾਂ ਦੀ ਸਾਜ਼ਿਸ਼ ਸੀਗੀ, ਇਹ ਉਸ ਰਾਤ ਇਕੱਠੇ ਹੁੰਦੇ ਆ। ਮੇਰੇ ਬੇਟੇ ਨੂੰ ਨਮਨ ਗਰਗ ਬਿਠਾ ਕੇ ਲੈ ਕੇ ਆ ਰਿਹਾ, ਆਹ ਦੇਖ ਲਓ ਤੁਹਾਡੇ ਸਾਹਮਣੇ ਆ ਮੇਰਾ ਬੇਟਾ ਦਿਆ ਸਿੰਘ, ਨਮਨ ਗਰਗ ਚਲਾ ਰਿਹਾ। ਤੇ ਇਹਨਾਂ ਨੇ ਬੇਟਾ ਦੂਰ ਲਿਜਾ ਕੇ ਕੈਮਰੇ ਦੂਰ ਲਿਜਾ ਕੇ ਮਾਰਿਆ ਕਿਸੇ ਕਮਰੇ 'ਚ।
ਇਹਨਾਂ ਨੇ ਇੱਕ ਜਗ੍ਹਾ ਤੋਂ ਦੂਸਰੇ ਥਾਂ ਬਾਡੀ ਸ਼ਿਫਟ ਕੀਤੀ ਆ।
ਪਹਿਲਾਂ ਕੋਈ ਰੰਜਿਸ਼ ਸੀਗੀ ਆਪਸ ਦੇ ਵਿੱਚ?
ਨਹੀਂ, ਰੰਜਿਸ਼ ਕੋਈ ਨਹੀਂ ਸੀਗੀ।
ਜਦੋਂ ਜਦੋਂ ਕਿਹਾ ਜਾ ਰਿਹਾ ਕਿ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਪਹਿਲਾਂ ਤਾਂ ਘਰ ਗਏ ਸੀ ਉਹ, ਤਾਂ ਘਰ ਤਾਂ ਕਿਤੇ ਨਾ ਕਿਤੇ ਸੋਚੀ ਸਮਝੀ ਸਾਜ਼ਿਸ਼ ਸੀ, ਪਰ ਉੱਥੇ ਹੀ ਸੀਗੇ, ਤਾਂ ਪੁਲਿਸ ਨੇ ਲੋਕੇਸ਼ਨ ਟਰੇਸ ਕੀਤੀ ਉਹਨਾਂ ਦੇ ਫੋਨ ਦੀ?
ਜਿਹੜੀਆਂ ਲੋਕੇਸ਼ਨਾਂ ਬੇਟਾ ਸਿਰਫ ਪੰਜ ਦਿਨ ਦੀਆਂ ਪੁਲਿਸ ਨੇ ਕਢਾਈਆਂ। ਏਐਸਆਈ ਜਗਤਾਰ ਸਿੰਘ ਜੀ, ਪ੍ਰਮੋਦ ਐਸਐਚਓ, ਤੁਸੀਂ ਪੁੱਛ ਸਕਦੇ ਹੋ, ਇਹਨਾਂ ਨੇ ਸਿਰਫ ਪੰਜ ਦਿਨਾਂ ਦੀਆਂ ਕਾਲ ਡਿਟੇਲਾਂ ਕਢਾਈ ਕਢਾਈਆਂ ਤੇ ਜਿਨ੍ਹਾਂ ਵਿੱਚ ਕਹਿ ਰਹੇ ਆ ਕਿ ਇਹ ਘਰ ਦੀਆਂ ਆ ਰਹੀਆਂ, ਪਰ ਜਿਹੜੇ ਸੀਸੀਟੀਵੀ ਕੈਮਰੇ ਆ ਨਾ ਬੇਟਾ, ਉਹਨਾਂ ਵਿੱਚ ਇਹ ਫੋਨ ਕਰ ਰਹੇ ਆ। ਸੀਸੀਟੀਵੀ ਕੈਮਰਿਆਂ 'ਚ ਨਾ ਇਹ ਫੋਨ ਕਰ ਰਹੇ ਆ। ਇੱਥੇ ਆਪਾਂ ਜਦੋਂ ਐਲਈਡੀ ਚਲਾ ਕੇ ਦੇਖਦੇ ਆ ਨਾ ਕੈਮਰੇ, ਇਹਨਾਂ ਵਿੱਚ ਇਹਨਾਂ ਕੋਲ ਫੋਨ ਹੈ। ਇਹਦਾ ਮਤਲਬ ਤਾਂ ਇਹ ਹੈ ਫਿਰ ਇਹਨਾਂ ਨੇ ਫੋਨ ਜੇ ਘਰ ਵੀ ਰੱਖੇ, ਜੇ ਕਾਲ ਡਿਟੇਲਾਂ ਪੰਜ ਦਿਨ ਦੀਆਂ ਸਹੀ ਵੀ ਆ ਪੁਲਿਸ ਮੁਤਾਬਕ, ਤਾਂ ਇਹਨਾਂ ਨੇ ਫਿਰ ਤਾਂ ਬਹੁਤ ਸੋਚੀ ਸਮਝੀ ਸਾਜ਼ਿਸ਼ ਨਾਲ ਕਤਲ ਕੀਤਾ ਮੇਰੇ ਬੇਟੇ ਦਾ। ਇਹਨਾਂ ਨੇ ਫੋਨ ਹੋਰ ਯੂਜ਼ ਕੀਤੇ ਆ ਇਹਦੇ ਵਿੱਚ ਵੀਡੀਓ 'ਚ। ਤੇ ਬੇਟਾ ਸਾਨੂੰ ਨਹੀਂ ਪਤਾ ਕਿਉਂ ਕੀਤਾ ਕਤਲ, ਇਹ ਤਾਂ ਫਿਰ ਪੁਲਿਸ ਨੇ ਪੁੱਛਣਾ ਸੀ। ਪੁਲਿਸ ਸਾਨੂੰ ਹੁਣ ਪੁੱਛ ਰਹੀ ਆ, ਉਸ ਟਾਈਮ ਤੇ ਤਾਂ ਪੁਲਿਸ ਨੇ ਸਾਡੀ ਸੁਣੀ ਕੋਈ ਨਹੀਂ ਗੀ। ਹੁਣ ਪੁੱਛ ਰਹੇ ਆ ਕਿ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਤਲ ਕਿਉਂ ਹੋਇਆ? ਮੈਂ ਕਿਹਾ ਸਰ ਜੀ, ਇਹ ਤਾਂ ਤੁਹਾਡਾ ਪੁੱਛਣਾ ਕੰਮ ਸੀ ਨਾ, ਤੁਸੀਂ ਪੁੱਛਣਾ ਸੀਗਾ ਕਤਲ ਕਿਉਂ ਕੀਤਾ। ਪ੍ਰਮੋਦ ਐਸਐਚਓ ਕਹਿ ਰਿਹਾ ਅਟੈਕ ਆ, ਇਹਨੇ ਸਕੂਟਰੀ ਦਾ ਐਕਟਿਵਾ ਦਾ ਸਟੈਂਡ ਕਿਵੇਂ ਲਾ ਲਿਆ, ਉੱਪਰ ਬੈਲੈਂਸ ਬਣਾ ਕੇ ਕਿਵੇਂ ਪੈ ਗਿਆ, ਜਿਹੜੇ ਪੈਰ ਰਗੜੇ ਆ ਉਹਦੀਆਂ ਚੱਪਲਾਂ ਬਿਲਕੁਲ ਸਾਫ਼ ਪਈਆਂ, ਇਹ ਕਿਵੇਂ ਆ ਗਈਆਂ? ਸਰੇ ਸ਼ਰੇਆਮ ਕਤਲ ਕੀਤਾ ਮੇਰੇ ਬੇਟੇ ਦਾ। ਪਰ ਇਹ ਇੱਕ ਨਾ ਕਸਟਮ ਅਧਿਕਾਰੀ ਦਾ ਬੇਟਾ ਹੈ ਜਿਹੜਾ ਜਿਹਦੀ ਆ ਐਕਟਿਵਾ, ਤੇ ਇਹਦੇ ਕਰਕੇ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਇਹ ਰਿਚ ਫੈਮਲੀਆਂ ਨੂੰ ਬਿਲੋਂਗ ਕਰਦੇ ਆ ਬੇਟਾ, ਉਹਦਾ ਕਰਕੇ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਅਸੀਂ ਬਹੁਤ ਧੱਕੇ ਖਾ ਰਹੇ ਹਾਂ, ਅਸੀਂ ਥੱਕ ਚੁੱਕੇ ਹਾਂ, ਪਰ ਨਹੀਂ ਥੱਕਣਾ ਨਹੀਂ ਆ, ਇਨਸਾਫ ਲੈ ਕੇ।
ਦੋ ਹਜ਼ਾਰ ਉੱਨੀ ਦਾ ਮਾਮਲਾ ਦੋ ਹਜ਼ਾਰ ਚੌਵੀ ਚੱਲ ਰਿਹਾ, ਕਿੰਨੇ ਕੁ ਚਲਾਨ ਪੇਸ਼ ਹੋਏ ਹਜੇ ਤੱਕ?
ਹਾਂਜੀ। ਚਲਾਨ ਬੇਟਾ ਤਿੰਨ ਦਾ ਪੇਸ਼ ਹੋਇਆ, ਉਹ ਵੀ ਬਸ ਇਨਕੁਆਰੀ ਜੀ ਲਿਖੀ ਆ ਵਿੱਚ, ਉਹ ਵੀ ਪ੍ਰੋਪਰ ਨਹੀਂ ਹੋਇਆ। ਜੇ ਆਪਾਂ ਕਹੀਏ ਪ੍ਰੋਪਰ ਹੋ ਗਿਆ, ਉਹਦੀ ਵੀ ਇਨਕੁਆਰੀ ਲਿਖਤਾ ਵਿੱਚ ਚੱਲ ਰਹੀ ਆ, ਪਰ ਤਿੰਨ ਦਾ ਹੋ ਗਿਆ। ਤਿੰਨ ਜਿਹੜਾ ਮੁੱਖ ਮੁਲਜ਼ਮ ਨਮਨ ਗਰਗ, ਕਸ਼ਯਪ ਕੁਮਾਰ ਸਨ of Kirpal Singh Pali advocate ਆ ਫਿਲੌਰ ਤੋਂ ਉਹਦਾ, ਤੇ ਸਮੀਰ ਸ਼ਰਮਾ ਪਟਿਆਲਾ, ਇਹਦਾ ਤਿੰਨਾਂ ਦਾ ਚਲਾਨ ਪੇਸ਼ ਵੀ ਨਹੀਂ ਹੋਇਆ।
ਤਾਂ ਕਿਵੇਂ ਸੋਚਦੇ ਹੋ ਕਿ ਇਨਕੁਆਇਰੀ ਜਿਹੜੀ ਆ ਉਹ ਅੱਗੇ ਕਿਉਂ ਨਹੀਂ ਚੱਲ ਰਹੀ? ਕਿੱਥੇ ਅੜਚਣਾਂ ਜਿਹੜੀਆਂ ਆ ਰਹੀਆਂ ਨੇ? ਕਿਆ ਸਿਆਸੀ ਦਬਾਅ ਹੈ ਜਾਂ ਉੱਚ ਅਧਿਕਾਰੀ ਕਰਨਾ ਨਹੀਂ ਚਾਹੁੰਦੇ?
ਬੇਟਾ ਕਾਂਗਰਸ ਰਾਜ ਸੀਗਾ ਜਿਸ ਟਾਈਮ ਮੇਰੇ ਬੇਟੇ ਦਾ ਕਤਲ ਹੋਇਆ ਨਾ, ਕਾਂਗਰਸ ਰਾਜ ਸੀਗਾ। ਬੜੀ ਖੁਸ਼ੀ ਦੀ ਗੱਲ ਹੋਈ ਜਦੋਂ ਭਗਵੰਤ ਮਾਨ ਜੀ ਆਏ ਨਾ। ਬੇਸ਼ੱਕ ਬੇਟਾ ਜਾ ਚੁੱਕਾ ਏ, ਪਰ ਬੜੀ ਖੁਸ਼ੀ ਹੋਈ ਕਿ ਭਗਵੰਤ ਮਾਨ ਜੀ ਆ ਗਿਆ, ਹੁਣ ਇਨਸਾਫ ਮਿਲੂਗਾ। ਪਰ ਭਗਵੰਤ ਮਾਨ ਜੀ ਚੰਗੇ ਆ, ਮੈਂ ਕਹਿ ਰਹੀ ਹਾਂ ਕਿ ਚੰਗੇ ਆ ਉਹ, ਜਦੋਂ ਉਹਨਾਂ ਨੂੰ ਪ੍ਰੋਪਰ ਗੱਲ ਦਾ ਹੀ ਨਹੀਂ ਪਤਾ, ਜਦੋਂ ਉਹਨਾਂ ਕੋਲੇ ਪਹੁੰਚ ਹੀ ਨਹੀਂ ਕਰਨ ਦਿੰਦੇ, ਐਂਟਰੀ ਬੈਨ ਆ, ਅਸੀਂ ਕੁਛ ਦਿਖਾ ਹੀ ਨਹੀਂ ਸਕਦੇ, ਉਹ ਕਰਨਗੇ।
ਤੁਸੀਂ ਜਾਣ ਦੀ ਕੋਸ਼ਿਸ਼ ਕੀਤੀ?
ਅਸੀਂ ਜਾਣ ਦੀ ਕੋਸ਼ਿਸ਼ ਕਰੀ, ਅਸੀਂ ਚਾਰ ਵਾਰ ਗਏ ਹਾਂ, ਉੱਥੋਂ ਸਾਨੂੰ ਬਿਠਾ ਬਿਠਾ ਕੇ ਮੋੜਿਆ ਗਿਆ ਸ਼ਾਮ ਦੇ ਚਾਰ ਵਜੇ ਤੱਕ ਤੱਕ ਪਹਿਲੀ ਗੱਲ ਸਾਨੂੰ ਬੱਚੇ ਦਾ ਦੁੱਖ ਕਿੰਨਾ, ਦੂਸਰੀ ਗੱਲ ਸਾਨੂੰ ਚਾਰ ਵਜੇ ਤੱਕ ਬਿਠਾਉਣਾ, ਫਿਰ ਵਾਪਸ ਕਰਨਾ, ਰਾਤ ਦੇ ਗਿਆਰਾਂ ਵਜੇ ਅਸੀਂ ਘਰੇ ਆਉਣਾ, ਦੂਸਰੇ ਦਿਨ ਫਿਰ ਚੱਲਣਾ, ਫਿਰ ਆਉਣਾ। ਉਸ ਤੋਂ ਬਾਅਦ ਚਾਰ ਦਿਨ ਬਾਅਦ ਸਾਡੀ ਬੀਬੀ ਮਾਣੂਕੇ ਐਂਟਰੀ ਬੈਨ ਕਰਾਉਂਦੀ ਹੈ ਸਾਡੀ।
ਕਿਵੇਂ ਕਹਿੰਦੇ ਹੋ ਕਿ ਬੀਬੀ ਮਾਣੂਕੇ ਐਂਟਰੀ ਬੈਨ ਕਰਾਉਂਦੇ ਨੇ, ਕਿਆ ਸਬੂਤ?
ਇਹ ਸਬੂਤ ਇਹ ਆ ਕਿ ਬੀਬੀ ਮਾਣੂਕੇ ਨੇ ਉੱਥੇ ਦੋ ਮੁੰਡੇ ਸੀਗੇ ਬੈਠੇ ਬੀਬੀ ਮਾਣੂਕੇ ਕੋਲ ਜਗਰਾਉਂ। ਜਦੋਂ ਅਸੀਂ ਬੀਬੀ ਮਾਣੂਕੇ ਕੋਲ ਸ਼ਿਕਾਇਤ ਕੀਤੀ ਵੀ ਸਾਨੂੰ ਅੱਜ ਚਾਰ ਦਿਨ ਹੋ ਗਏ, ਤੁਸੀਂ ਸਾਡੇ ਸਾਹਮਣੇ ਫੋਨ ਲਾਇਆ ਨਵਰਾਜ ਬਰਾੜ ਜੀ ਨੂੰ ਕਿ ਇਹਨਾਂ ਨੂੰ ਮਾਨ ਸਾਹਿਬ ਨੂੰ ਮਿਲਾਓ।
ਪੀਸੀਐਸ ਅਫਸਰ ਸੀ।
ਹਾਂਜੀ, ਤੇ ਇਹਨਾਂ ਨੂੰ ਮਾਨ ਸਾਹਿਬ ਨੂੰ ਬੁਲਾ ਮਿਲਾ ਦਿਓ। ਤਾਂ ਸਾਨੂੰ ਅੱਜ ਚਾਰ ਦਿਨ ਧੱਕੇ ਖਾਂਦਿਆਂ ਨੂੰ ਹੋ ਗਏ ਆ। ਅਸੀਂ ਚਾਰ ਵਜੇ ਉੱਥੋਂ ਸਾਨੂੰ ਵਾਪਸ ਮੋੜ ਦਿੱਤਾ ਜਾਂਦਾ। ਤਾਂ ਬੀਬੀ ਮਾਣੂਕੇ ਕਹਿੰਦੇ ਵੀ ਮੇਰਾ ਸੀਐਮ ਬਸ ਇਹ ਆ ਆਪਣਾ।
ਮਤਲਬ ਕਿ ਇੱਕ ਪੀਸੀਐਸ ਅਧਿਕਾਰੀ ਸੀਐਮ।
ਹਾਂ, ਮੇਰਾ ਸੀਐਮ ਪ੍ਰੋਪਰ ਕਿਹਾ ਬੀਬੀ ਮਾਣੂਕੇ ਨੇ, ਮੇਰਾ ਸੀਐਮ ਨਵਰਾਜ ਬਰਾੜ ਹੈ, ਮੇਰਾ ਸੀਐਮ ਸੀਐਮ ਨਹੀਂ ਆ। ਜੇ ਇਹ ਕਰੂਗਾ ਜੋ ਕੁਛ ਕਰੂਗਾ ਇਹ ਕਰੂਗਾ। ਤਾਂ ਮੈਂ ਕਿਹਾ ਫਿਰ ਭੈਣੇ ਇਹਨੇ ਤਾਂ ਐਂਟਰੀ ਬੈਨ ਕਰਤੀ ਸਾਡੀ। ਕਹਿੰਦੀ ਵੀ ਮੈਂ ਨਹੀਂ ਕੁਛ ਕਹਿ ਸਕਦੀ, ਉੱਥੇ ਦੋ ਮੁੰਡੇ ਬੈਠੇ ਸੀ, ਸਾਨੂੰ ਨਹੀਂ ਪਤਾ ਬੇਟਾ ਉਹ ਐਂਟੀ ਪਾਰਟੀ ਦੇ ਸੀ, ਸਾਨੂੰ ਨਹੀਂ ਪਤਾ ਉਹ ਕੌਣ ਸੀਗੇ। ਉਹਨਾਂ ਨੂੰ ਕਹਿੰਦੀ ਇਹਨਾਂ ਦੀ ਇੰਟਰਵਿਊ ਲਓ। ਸਾਨੂੰ ਅਸੀਂ ਆਖਿਆ ਕੌਣ ਹੈ, ਕਿਉਂਕਿ ਅਸੀਂ ਹਰ ਇੱਕ ਨੂੰ ਸ਼ੱਕ ਦੀ ਨਜ਼ਰ ਤੇ ਦੇਖਦੇ ਹਾਂ। ਅਸੀਂ ਆਖਿਆ ਕੌਣ ਹੈ, ਕਹਿੰਦੀ ਇਹ ਨਵਰਾਜ ਬਰਾੜ ਜੀ ਦੇ ਐਡਵੋਕੇਟ ਆ, ਉਸੇ ਦੇ ਹੀ, ਮਤਲਬ ਉਹ ਕੌਣ ਨੇ ਮੈਨੂੰ ਉਹਨਾਂ ਬਾਰੇ ਪਤਾ ਨਹੀਂ ਹੈਗਾ। ਤੇ ਕਹਿੰਦੀ ਇਹ ਉਹਦੇ ਐਡਵੋਕੇਟ ਆ। ਜਦੋਂ ਬੇਟਾ ਉਹ ਸਾਡੇ ਨਾਲ ਤੁਰਨ ਲੱਗੇ ਨਾ, ਤੇ ਬੀਬੀ ਮਾਣੂਕੇ ਤੇ ਅਸੀਂ ਸ਼ੱਕ ਕਿਉਂ ਕਰਦੇ ਹਾਂ, ਬੀਬੀ ਮਾਣੂਕੇ ਉਹਨਾਂ ਨੂੰ ਬੋਲਦੀ ਆ ਪਤਾ ਨਹੀਂ ਇਹਨਾਂ ਦਾ ਮੁੰਡਾ ਕੁਛ ਖਾ ਕੇ ਮਰ ਗਿਆ ਜਾਂ ਫਾਹਾ ਲੈ ਕੇ ਮਰ ਗਿਆ। ਮੈਂ ਫਿਰ ਵਾਪਸ ਮੁੜਦੀ ਹਾਂ, ਬੀਬੀ ਮਾਣੂਕੇ ਨੂੰ ਹੱਥ ਜੋੜ ਕੇ ਕਹਿੰਦੀ ਹਾਂ, ਭੈਣੇ ਇੱਦਾਂ ਤੁਸੀਂ ਕਿਉਂ ਕਹਿ ਰਹੇ ਹੋ ਮੇਰੇ ਬੇਟੇ ਨੂੰ, ਮੇਰਾ ਬੇਟਾ ਸ਼ਰੇਆਮ ਕਤਲ ਆ। ਜਦੋਂ ਇਲੈਕਸ਼ਨ ਸੀਗੇ ਉਦੋਂ ਤੁਸੀਂ ਇਸ ਤਰ੍ਹਾਂ ਫੋਟੋਆਂ ਚੱਕ ਚੱਕ ਕੇ ਸਾਰਿਆਂ ਨੂੰ ਦਿਖਾਉਂਦੇ ਸੀ, ਆਪਾਂ ਇਹ ਵੀਰ ਨੂੰ ਇਨਸਾਫ ਦਿਵਾਉਣਾ ਹੈ, ਇਹ ਭੈਣ ਨੂੰ ਅਗਰ ਆਪਣੀ ਸਰਕਾਰ ਆ ਗਈ ਇਨਸਾਫ ਦਿਵਾਉਣਾ। ਤੇ ਅੱਜ ਅੱਜ ਤੁਸੀਂ ਭੈਣ ਜੀ ਇੱਦਾਂ ਬੋਲਦੇ ਹੋ, ਅੱਜ ਤੁਹਾਡੀ ਅੱਜ ਤੁਸੀਂ ਤੁਹਾਡੀ ਹਵਾ ਖਰਾਬ ਹੋ ਗਈ, ਮੈਂ ਬੋਲੀ ਹਾਂ ਇੱਦਾਂ ਹੀ, ਅੱਜ ਤੁਸੀਂ ਬਦਲ ਗਏ ਹੋ।
ਢਾਈ ਸਾਲ ਹੋ ਗਏ ਸਰਕਾਰ ਆਈ।
ਤੇ ਇਸ ਤਰ੍ਹਾਂ ਸਾਰਿਆਂ ਨੂੰ ਫੋਟੋ ਦਿਖਾਉਂਦੇ ਸੀ, ਅਗਰ ਆਪਣੀ ਸਰਕਾਰ ਆ ਗਈ ਆਪਾਂ ਇਹਨਾਂ ਨੂੰ ਇਨਸਾਫ ਦਿਵਾਉਣਾ।
ਬਿਲਕੁਲ, ਬੀਬੀ ਮਾਣੂਕੇ ਨੂੰ ਫੋਨ ਲਾ ਰਹੇ ਹਾਂ ਅਸੀਂ ਤੇ ਫਿਲਹਾਲ ਬੀਬੀ ਮਾਣੂਕੇ ਫੋਨ ਚੱਕ ਨਹੀਂ ਰਹੇ, ਤਾਂ ਅਸੀਂ ਅੱਗੇ ਗੱਲ ਵਧਾਉਂਦੇ ਹਾਂ।
ਹਾਂਜੀ ਲਾਓ।
ਜਦੋਂ ਤੱਕ ਬੀਬੀ ਮਾਣੂਕੇ ਫੋਨ ਨਹੀਂ ਚੱਕਦੇ ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਬੀਬੀ ਬੀਬੀ ਜੀ ਨਾਲ। ਤਾਂ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਬਸ ਹੁਣ ਸਾਨੂੰ ਮਤਲਬ ਹੁਣ ਨਰਿੰਦਰ ਭਾਰਗਵ ਜੀ ਕੋਲ ਆ, ਵਿੱਚ ਬਹੁਤ ਅਫਸਰਾਂ ਕੋਲੇ ਕੇਸ ਆਏ। ਜੋ ਕੁਛ ਅਸੀਂ ਮਤਲਬ ਪੋਲੀਟੀਕਲ ਦਬਾਅ ਦੇਖਦੇ ਹਾਂ, ਉਸ ਹਿਸਾਬ ਨਾਲ ਤਾਂ ਅਸੀਂ ਅਫਸਰਾਂ ਨੂੰ ਗਲਤ ਨਹੀਂ ਕਹਿ ਸਕਦੇ। ਢੀਂਡਸਾ ਸਰ ਜੀ ਨੇ ਆਏ, ਉਹਨਾਂ ਨੇ ਕਿਹਾ ਵੀ ਮੌਕੇ ਦੀ ਇੰਨੀ ਅਣਗਹਿਲੀ, ਡਾਕਟਰ ਦੀ ਇੰਨੀ ਅਣਗਹਿਲੀ, ਸ਼ਰੇਆਮ ਕਤਲ।
ਤੇ ਪੋਸਟਮਾਰਟਮ ਦੇ ਵਿੱਚ ਕੀ ਕੁਛ ਆਇਆ ਸੀ?
ਕਤਲ ਤਾਂ ਕਤਲ ਹੀ ਹੈ ਨਾ। ਪੋਸਟਮਾਸਟਰ ਕੱਲੀ ਮੋਨਿਕਾ ਡਾਕਟਰ ਨੇ ਕੀਤਾ ਬੇਟਾ, ਮੋਨਿਕਾ ਸ਼ਰਮਾ,
ਕਿੱਥੇ ਕਿੱਥੇ ਦੇ ਕਿੱਥੇ ਦੇ ਡਾਕਟਰ ਸੀ?
ਲੁਧਿਆਣਾ। ਹਾਂਜੀ, ਪਹਿਲੀ ਗੱਲ ਤਾਂ ਇਹ ਇਹੀ ਗਲਤੀ ਹੈ ਕਿ ਕੱਲੀ ਮੋਨਿਕਾ ਡਾਕਟਰ, ਸਿੰਗਲ ਡਾਕਟਰ ਨੇ ਪੋਸਟਮਾਸਟਰ ਕਿਉਂ ਕੀਤਾ, ਹਾਲਾਂਕਿ ਮੇਰੇ ਬੇਟੇ ਦਾ ਕਤਲ ਹੈ। ਕਤਲ ਦੇ ਵਿੱਚ ਤਿੰਨ ਡਾਕਟਰ ਜ਼ਰੂਰੀ ਆ, ਨਾ ਕਿ ਪੰਜ। ਪੰਜ ਤਾਂ ਜ਼ਰੂਰੀ ਹੈ ਨਾ, ਤੇ ਤਿੰਨ ਹੋਣੇ ਜ਼ਰੂਰੀ ਆ, ਬੋਰਡ ਨੇ ਕਰਨਾ ਸੀਗਾ। ਕੱਲੀ ਨੇ ਵੀ ਇਹਨਾਂ ਨੇ ਕਰਵਾਇਆ ਹੈ, ਇਸ ਚਾਰਾਂ ਅਫਸਰਾਂ ਨੇ ਮੌਕੇ ਦਿਆਂ ਨੇ, ਔਰ ਪਨਵੀ ਪ੍ਰਵੀਨ ਗਰਗ ਮੁੱਖ ਮੁਲਜ਼ਮ।
ਮੰਨਦੇ ਹੋ ਕਿ ਡਾਕਟਰ ਤੇ ਵੀ ਪ੍ਰੈਸ਼ਰ ਪਿਆ ਸੀ?
ਹਾਂਜੀ ਬਿਲਕੁਲ, ਇਹਨਾਂ ਨੇ ਕਰਵਾਇਆ ਕੱਲੀ ਡਾਕਟਰ ਤੋਂ। ਜੇ ਪੰਜ ਡਾਕਟਰ ਕਰਦੇ ਤਾਂ ਮੇਰੇ ਸਾਡੇ ਨਾਲ ਅੱਜ ਇਹ ਕੁਛ ਨਹੀਂ ਹੁੰਦਾ ਸੀਗਾ। ਸਾਡੇ ਬੇਟੇ ਦੇ ਗਲ ਦੀ ਹੱਡੀ ਤੋੜੀ ਹੋਈ ਆ, ਤੁਸੀਂ ਦੇਖੋ, ਆਹ ਦੇਖੋ ਮੇਰੇ ਬੇਟੇ ਦੀ ਗਲ ਦੀ ਹੱਡੀ ਤੋੜੀ ਹੋਈ ਆ, ਇੱਕ ਮੋਢਾ ਟੁੱਟਿਆ ਹੋਇਆ, ਆ ਮੋਢਾ ਟੁੱਟਿਆ, ਪੈਰ ਰਗੜੇ ਹੋਏ ਆ, ਇੱਕ ਥਾਂ ਤੋਂ ਦੂਸਰੀ ਥਾਂ ਬਾਡੀ ਸ਼ਿਫਟ ਹੋਈ ਆ, ਰਸਤੇ ਵਿੱਚ ਪੈਰ ਡਿੱਗਿਆ, ਪੈਰ ਰਗੜਿਆ ਗਿਆ, ਤੇ ਇਹਨਾਂ ਨੇ ਰਸਤੇ 'ਚ ਮੈਟ ਥੱਲੇ ਦਿੱਤਾ, ਸਕੂਟਰੀ ਦਾ ਮੈਟ ਪੱਟ ਕੇ ਪਤਾ ਨਹੀਂ ਕਿੰਨੀ ਦੂਰੋਂ ਮੇਰੇ ਪੁੱਤ ਨੂੰ ਮਾਰ ਕੇ ਲੈ ਕੇ ਆਇਆ ਇਹ। ਆ ਸੀਗਾ ਹੈਰੀ ਹਰਸ਼ਪ੍ਰੀਤ, ਆ ਹਰਸਿਮਰਨ ਰਾਮਾ, ਆ ਹਰਸ਼ਪ੍ਰੀਤ ਆ, ਇੱਕ ਡਾਕਟਰ ਦਾ ਬੇਟਾ ਇਹ ਸੰਦੌੜ ਤੋਂ, ਹੱਡੀਆਂ ਦਾ ਜਗਰੂਪ ਸਿੰਘ ਡਾਕਟਰ ਦਾ ਬੇਟਾ, ਕਿਰਪਾਲ ਸਿੰਘ ਪਾਲੀ ਐਡਵੋਕੇਟ ਦਾ ਬੇਟਾ ਫਿਲੌਰ ਤੋਂ, ਨਮਨ ਗਰਗ ਸਨ ਆਫ ਪ੍ਰਵੀਨ ਗਰਗ ਵਾਸੀ ਜੀਰਕਪੁਰ, ਇਹ ਇੱਕ ਕਸਟਮ ਅਧਿਕਾਰੀ ਦਾ ਬੇਟਾ। ਇਹ ਰਿਚ ਫੈਮਲੀਆਂ ਨੂੰ ਬਿਲੋਂਗ ਕਰਦੇ ਆ ਬੇਟਾ, ਇਸ ਕਰਕੇ ਸਾਨੂੰ ਅਸੀਂ ਤਾਂ ਇਹ ਕਹਾਂਗੇ ਸਾਨੂੰ ਤਾਂ ਨਹੀਂ ਇਨਸਾਫ ਮਿਲ ਰਿਹਾ, ਕਿਉਂਕਿ ਅਸੀਂ ਆਮ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਸਾਨੂੰ ਤਾਂ ਇਨਸਾਫ ਨਹੀਂ ਮਿਲ ਰਿਹਾ।
ਪੁਲਿਸ ਅਧਿਕਾਰੀ ਤੋਂ ਜਿਹੜੀ ਹੈ ਜ਼ਰੂਰੀ ਇਨਸਾਫ ਨਹੀਂ ਮਿਲ ਪਾਇਆ, ਕੋਰਟ ਦਾ ਰਸਤਾ ਖੜਕਾਇਆ?
ਨਹੀਂ ਮਿਲ। ਹਾਂਜੀ, ਕੋਰਟ ਦਾ ਦਰਵਾਜ਼ਾ ਖੜਕਾਇਆ ਹੋਇਆ, ਕੋਰਟ ਤੋਂ ਹੀ ਆ ਰਿਹਾ ਕਿ ਸਾਨੂੰ ਦੱਸੋ ਇਹ ਕੀ ਹੋਇਆ, ਸਾਨੂੰ ਪਤਾ ਲੱਗਣਾ ਚਾਹੀਦਾ। ਜੱਜ ਸਾਹਿਬ ਕਹਿੰਦੇ ਆ, ਪਰ ਪੁਲਿਸ ਆਪਦੇ ਵਿੱਚੋਂ ਕੇਸ ਹੀ ਨਹੀਂ ਕੱਢ ਰਹੀ ਆਪਦੇ ਕੋਲੋਂ, ਚਲਾਨ ਹੀ ਨਹੀਂ ਪੇਸ਼ ਕਰ ਰਹੀ। ਅਸੀਂ ਡੇਢ ਸਾਲ ਹੋ ਗਿਆ, ਨਰਿੰਦਰ ਭਾਰਗਵ ਜੀ ਇੱਕ ਗੁੱਡ ਅਫਸਰ ਹੈ, ਅਸੀਂ ਕਹਿੰਦੇ ਹਾਂ ਗੁੱਡ ਅਫਸਰ ਹੈ, ਉਹਨਾਂ ਦੀ ਦਹਿਸ਼ਤ ਹੈ ਇੱਕ। ਭੁਪਿੰਦਰ ਸਿੰਘ ਸਿੱਧੂ ਸਾਹਿਬ ਸਾਹਿਬ ਸਾਡੀ ਲਾਈਫ 'ਚ ਆਏ ਆ ਆਫੀਸਰ, ਜਿਨ੍ਹਾਂ ਨੇ ਇੱਕ ਹਫ਼ਤੇ ਵਿੱਚ ਸਾਡੀ ਰਿਪੋਰਟ ਆ ਜਿਹੜੀ ਉਹ ਸਹੀ ਕਰਵਾਤੀ ਹੈ। ਐਸਫੈਕਸੀਆ ਲਿਖਿਆ ਡਾਕਟਰਾਂ ਨੇ, ਇਹਦੀ ਦਮ ਘੁੱਟਣ ਨਾਲ ਮੌਤ ਹੋਈ ਹੈ, ਰਿਪੋਰਟ ਸਹੀ ਕੀਤੀ ਹੈ ਭੁਪਿੰਦਰ ਸਿੰਘ ਸਿੱਧੂ ਸਾਹਿਬ ਨੇ। ਅਸੀਂ ਅਫਸਰਾਂ ਮੁਤਾਬਕ ਕਹਿ ਰਹੇ ਹਾਂ, ਨਰਿੰਦਰ ਸਿੰਘ ਭਾਰਗਵ ਜੀ ਕੋਈ ਗਲਤ ਨਹੀਂ ਹੈਗੇ ਅਫਸਰ, ਪਰ ਪ੍ਰੈਕਟੀਕਲ ਦਵਾ ਆਪ ਕਰਵਾ ਰਿਹਾ ਏ ਅਫਸਰ, ਕੋਈ ਗਲਤ ਨਹੀਂ ਹੈ। ਹੁਣ ਸਾਨੂੰ ਪੰਜ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ ਬੇਟਾ, ਸਾਨੂੰ ਪਤਾ ਲੱਗ ਰਿਹਾ ਹੈ ਕਿ ਪੁਲਿਸ ਗਲਤ ਨਹੀਂ ਹੈ, ਮੌਕੇ ਦੇ ਅਫਸਰਾਂ ਨੇ ਪੂਰੀ ਅਣਗਹਿਲੀ ਆ ਚਾਰਾਂ ਦੀ। ਪਰ ਜਿਹੜੇ ਹੁਣ ਸਾਡੀ ਲਾਈਫ 'ਚ ਅਫਸਰ ਆਏ ਆ ਨਾ, ਢੀਂਡਸਾ ਸਰ ਜੀ, ਭੁਪਿੰਦਰ ਸਿੰਘ ਸਿੱਧੂ ਸਾਹਿਬ, ਨਰਿੰਦਰ ਭਾਰਗਵ ਜੀ, ਇਹ ਕੋਈ ਗਲਤ ਨਹੀਂ ਹੈਗੇ, ਕਿਉਂਕਿ ਇਹਨਾਂ ਤੋਂ ਕਰਵਾਇਆ ਜਾ ਰਿਹਾ ਏ ਪ੍ਰੈਸ਼ਰ ਨਾਲ। ਹਾਂਜੀ, ਸਰਕਾਰਾਂ ਸਰਕਾਰ ਕਰਵਾ।
ਤਾਂ ਜ਼ਰੂਰ ਅਹ, ਅਗਰ ਅੱਠ ਅਕਤੂਬਰ ਦੋ ਹਜ਼ਾਰ ਉੱਨੀ ਦੀ ਗੱਲ ਮੰਨੀਏ ਤਾਂ ਹੁਣ ਤੱਕ ਦੋ ਹਜ਼ਾਰ ਚੌਵੀ ਜਿਹੜੀ ਆ ਹੋਣ ਲੱਗੀ ਹੈ, ਤੇ ਕਿਤੇ ਨਾ ਕਿਤੇ ਲਗਾਤਾਰ ਇਨਸਾਫ ਦੇ ਲਈ ਦਰ ਦਰ ਭਟਕਦੇ ਹੋਏ ਮਾਂ ਪਿਓ ਜਿਹੜੇ ਨੇ ਉਹ ਇੱਕ ਪਾਸੇ ਤਾਂ ਪੁਲਿਸ ਦਾ ਦਰਵਾਜ਼ਾ ਖੜਕਾਉਂਦੇ ਨੇ ਤੇ ਦੂਸਰੇ ਪਾਸੇ ਕੋਰਟ ਦਾ ਵੀ ਦਰਵਾਜ਼ਾ ਜਿਹੜਾ ਖਟਖਟਾਉਂਦੇ ਹੋਏ ਨਜ਼ਰ ਆ ਰਹੇ ਨੇ, ਪਰ ਫਿਲਹਾਲ ਇਨਸਾਫ ਜਿਹੜਾ ਉਹ ਕਿਤੇ ਵੀ ਨਹੀਂ ਮਿਲ ਪਾ ਰਿਹਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web ਟੀਵੀ।